ਰੱਬਾ, ਜੇ ਤੂੰ ਇੰਨੀ ਮਾੜੀ ਕਿਸਮਤ ਲਿਖਣੀ ਸੀ ਮੇਰੀ, ਫਿਰ ਮੈਨੂੰ ਕਿਉਂ ਜਨਮ ਦਿੱਤਾ ਇਸ ਦੁਨੀਆ ਤੇ? ਮੇਰਾ ਤਾਂ ਇਸ ਦੁਨੀਆ ਤੇ ਕੋਈ ਨਹੀਂ ਹੈਗਾ। ਉਹੀ ਸੀ ਵਿਚਾਰਾ ਇੱਕ ਜਿਹੜਾ ਗੱਲ ਸੁਣਦਾ ਸੀ, ਉਹਨੂੰ ਵੀ ਤੂੰ ਦੂਰ ਕਰਤਾ। ਆ ਮੇਰੀ ਮਾਂ ਵਿਚਾਰੀ, ਚੱਲ ਇਹ ਕਿੰਨਾ ਕੁ ਚਿਰ ਹੈਗੀ, ਹੁਣ ਤਾਂ ਚੱਲ ਮੇਰੇ ਨਾਲ ਵਿਚਾਰੀ ਤੁਰੀ ਫਿਰਦੀ ਹੈਗੀ। ਇੱਥੇ ਵੀ ਮੈਂ ਕਿੰਨਾ ਕੁ ਚਿਰ ਆ? ਹਰਪ੍ਰੀਤ ਦੇ ਤਾਂ ਮੈਨੂੰ ਦਿਸੀ ਜਾਂਦੇ ਆ ਰੰਗ ਢੰਗ, ਸਿੱਧੇ ਮੂੰਹ ਗੱਲ ਨਹੀਂ ਕਰਦੀ ਮੇਰੇ ਨਾਲ। ਭਾਈ ਹਰਪ੍ਰੀਤ ਨੇ ਕੀ ਗੱਲ ਕਰਨੀ ਹੈਗੀ, ਕੋਈ ਵੀ ਨਹੀਂ ਬੋਲਦਾ ਹੈਗਾ, ਨਾ ਤਾਏ ਕੇ ਬੋਲਦੇ ਆ ਚੱਜ ਨਾਲ, ਜੇ ਜਾ ਕੇ ਬਹਿ ਜਾ ਤਾਂ ਉੱਠ ਕੇ ਅੰਦਰ ਵਗ ਜਾਂਦੀਆਂ ਨੇ। ਵੀ ਹੁਣ ਮੈਂ ਕਿਹੜਾ ਏਡੀ ਭੋਲੀ ਆ, ਮੈਨੂੰ ਕਿਹੜਾ ਪਤਾ ਨਹੀਂ ਕਿਸੇ ਗੱਲ ਦਾ। ਬੇਬੇ ਨਾਲ ਢਿੱਡ ਹੌਲਾ ਕਰਦੀ ਆ 2 ਮਿੰਟ।
ਆ ਗਈ ਰਾਜਵੀਰ?
ਹਾਂ ਬੇਬੇ, ਕਿਵੇਂ ਆ?
ਕਿਹਦੇ ਗਈ ਤੇਰੀ ਤਾਈ ਕੇ?
ਗਈ ਤਾਂ ਸੀਗੀ ਤਾਏ ਕੇ।
ਹਾਂ।
ਕੀ ਕਰਾਂ ਬੇਬੇ, ਮੈਂ ਕਿੱਥੇ ਜਾਵਾਂ, ਮੈਨੂੰ ਕੋਈ ਰਾਹ ਨਹੀਂ ਥਿਉਂਦਾ ਜਾਣ ਨੂੰ।
ਕੀ ਹੋ ਗਿਆ?
ਬਸ ਹੋਣਾ ਤਾਂ ਕੀ ਸੀਗਾ, ਉਧਰ ਤਾਏ ਕੇ ਗਈ ਸੀਗੀ।
ਹਾਂ।
ਤੇ ਨਾ ਤਾਂ ਤਾਈ ਬੋਲੀ ਆ, ਨਾ ਤਾਈ ਦੀਆਂ ਨੂੰਹਾਂ ਬੋਲੀਆਂ ਨੇ, ਅੰਦਰ ਵੜ ਗਈਆਂ।
ਅੱਛਾ।
ਫਿਰ ਮੈਂ ਹਾਰ ਕੇ ਉੱਠ ਕੇ ਆ ਗਈ।
ਲੈ ਭਾਈ, ਐਂ ਹੁੰਦਾ ਹੈ, ਦੁਖੀ ਬੰਦੇ ਤੋਂ ਹਰੇਕ ਹੀ ਡਰਦਾ ਹੁੰਦਾ ਹੈ ਵੀ ਇਹ ਤਾਂ ਦੁਖੀ ਗੱਲਾਂ ਕਰੂਗੀ। ਤੇ ਐਂ ਕਹਿੰਦੇ ਕੋਈ ਮੇਰੀ ਕੀ ਕਿਸਮਤ, ਮੈਂ ਆਪ ਨਹੀਂ ਲਿਖੀ ਸੀ, ਪ੍ਰਮਾਤਮਾ ਨੇ ਲਿਖਤੀ ਤਾਂ ਮੇਰੀ ਮਾੜੀ ਹੋ ਗਈ।
ਬੇਬੇ ਮੇਰੇ ਕਰਮ ਇੰਨੇ ਮਾੜੇ ਕਿਉਂ ਲਿਖਤੇ ਰੱਬ ਨੇ?
ਇਹ ਪੁੱਤ ਕਿਹੜਾ ਆਪਦੇ ਸਾਰੇ ਹੁੰਦੇ ਨੇ ਲੇਖ ਲਿਖਣੇ, ਵਿਓ ਮਾਤਾ ਨੇ ਅੱਖਰ ਪਾਤਾ।
ਮੇਰੇ ਅੱਖਰ ਤਾਂ ਬਾਹਲੇ ਪੁੱਠੇ ਪਾਤੇ ਬੇਬੇ, ਇੰਨੀ ਕਿਸਮਤ ਤਾਂ ਕਿਸੇ ਦੀ ਵੀ ਨਹੀਂ ਮਾੜੀ ਜਿੰਨੀ ਮੇਰੀ ਮਾੜੀ ਐ।
ਕੋਈ ਨਹੀਂ ਪਤਾ ਐ ਨਾ ਤੂੰ ਹੌਸਲਾ ਨਾ ਸਿੱਟ ਤੇ ਤੂੰ ਰੋਇਆ ਨਾ ਕਰ, ਤੇ ਤੂੰ ਵਧੀਆ ਹਰਪ੍ਰੀਤ ਨਾਲ ਕੋਈ ਮਾੜਾ ਮੋਟਾ ਹੱਥ ਵਟਾ ਦਿਆ ਕਰ ਤੇ ਉੱਠਿਆ ਕਰ ਮੰਜੇ ਚੋਂ। ਤੇ ਜਾਇਆ ਨਾ ਕਰ ਤੇ ਤਾਈ ਕਹੇ ਕਿ ਜਾਇਆ ਨਾ ਕਰ, ਇੱਥੇ ਬਹਿ ਜਾ ਕਰ ਮੇਰੇ ਕੋਲ ਹੀ।
ਕੰਮ ਤਾਂ ਹੁਣ ਬੇਬੇ ਮੈਂ ਕਰਦੀ ਆ। ਕੀ ਕਰਨਾ ਮੈਂ ਤਾਈ ਕੇ ਜਾ ਕੇ, ਤੇ ਜਦੋਂ ਕਈ ਵਾਰ ਉਹੀ ਮਨ ਉਛਲ ਜਾਂਦਾ, ਮੈਨੂੰ ਐ ਹੁੰਦਾ ਵੀ ਉੱਠ ਕੇ ਬਾਹਰ ਨੂੰ ਵਗ ਜਾ ਚੱਲ।
ਨਾ ਜਮੇ ਹੀ ਨਾ ਜਾਇਆ ਕਰਨਾ ਆ ਤਾਂ ਮੋਬਾਈਲ ਕੋਲੇ ਰੱਖਿਆ ਕਰ, ਮੋਬਾਈਲ ਇੱਥੇ ਧਰ ਗਈ ਤੂੰ।
ਕੀ ਕਰਾਉਣਾ ਬੇਬੇ ਮੈਂ ਮੋਬਾਈਲ ਤੋਂ ਕੋਲ ਹੀ ਤੂੰ ਹੀ ਇਹਨੂੰ ਕੋਲੇ ਰੱਖ ਲੈ।
ਕੋਈ ਨਹੀਂ, ਮਾੜਾ ਮੋਟਾ ਕਦੇ ਚਿੱਤ ਉਹ ਹੋ ਜਾਂਦਾ ਮੋਬਾਈਲ ਦੇਖ ਕੇ, ਉਹ ਇਹਦੇ ਚ ਵੀ
ਮੈਨੂੰ ਤਾਂ ਊਂ ਬੈਠੀ ਨੂੰ ਨੀ ਜਰਦੀ, ਜੇ ਫੋਨ ਦੇਖਣ ਲੱਗੀ ਹਰਪ੍ਰੀਤ ਦਾ ਤਾਂ ਹੀ ਨਹੀਂ ਪਤਾ ਕੀ ਆਖੂਗੀ।
ਚੱਲ ਕੋਈ ਨਹੀਂ, ਹਰਪ੍ਰੀਤ ਫਿਰ ਹੁਣ ਕੀ ਆਖੂਗੀ ਭਾਈ, ਜਿਹੜਾ ਹੁਣ ਤਾਂ ਭੁਗਤਣੀਆਂ ਹੀ ਪੈਣਗੀਆਂ।
ਨਾ ਬੇਬੇ ਮੇਰੀ ਗੱਲ ਸੁਣ, ਲੋਕਾਂ ਨੇ ਤਾਂ ਚੱਲ ਕੀ ਸਮਝਣਾ ਸੀਗਾ, ਜਦੋਂ ਉਹੀ ਗੱਲ ਰੱਬ ਹੀ ਵੈਰੀ ਬਣ ਗਿਆ। ਹਰਪ੍ਰੀਤ ਵੀ ਨਹੀਂ ਗੱਲ ਸਮਝਦੀ ਮੇਰੀ ਕੋਈ।
ਹਰਪ੍ਰੀਤ ਨੂੰ ਆਇਆ ਵੀ ਇਹ ਮੈਨੂੰ ਵੇਦ ਲੱਗ ਗਈ ਖਬਨੀ ਆ। ਕੋਈ ਨਹੀਂ, ਆਪਾਂ ਹੌਲੀ ਹੌਲੀ ਜਦੋਂ ਤੂੰ ਠੀਕ ਹੋ ਗਈ ਨਾ, ਆਪਾਂ ਕੋਈ ਹੋਰ ਦੇਖ ਲਾਂਗੇ ਥਾਂ, ਤੈਨੂੰ ਹੋਰ ਥਾਂ ਤੋਰ ਦਿਆਂਗੇ, ਤੇਰਾ ਮਨ ਠੀਕ ਹੋ ਜੇ।
ਹੋਰ ਥਾਂ ਨਹੀਂ ਬੇਬੇ ਹੁਣ ਮੈਥੋਂ ਜਾਇਆ ਜਾਣਾ, ਅਗਲਾ ਮੇਰੇ ਤੋਂ ਕੰਮ ਭਾਲਿਆ ਕਰੂਗਾ।
ਨਹੀਂ ਪੁੱਤ, ਆ ਸਾਰੀ ਉਮਰ ਮੈਂ ਕਿਹੜਾ ਇੱਥੇ ਬੈਠੀ ਰਹੂੰਗੀ, ਤੈਨੂੰ ਕੌਣ ਰੋਟੀ ਦੇਊਗਾ ਫੇਰ ਮੇਰੇ ਬਿਨਾਂ?
ਕੋਈ ਨਹੀਂ ਬੇਬੇ, ਉਹ ਆਪੇ ਉਹ ਹੈਗਾ ਪਰਮਾਤਮਾ, ਉਹੀ ਹੈ ਸਾਰਾ ਕੁਝ ਕਰਨ ਵਾਲਾ।
ਨਹੀਂ, ਤੂੰ ਇੱਥੇ ਨਾ ਪੈ ਜਾ ਬਿੰਦ ਝੱਟ ਤੇ ਮੈਂ ਆਉਣੀ ਹੈਗੀ ਮਾੜਾ ਜਿਹਾ ਇੱਧਰ ਜਾ ਕੇ ਤੈਨੂੰ ਚਾਹ ਪਾਣੀ ਲਿਆਵਾਂ?
ਚੱਲ ਚੰਗਾ ਬੇਬੇ।
ਚਾਹ ਚੁੱਪੀ ਨਹੀਂ ਆ?
ਨਾ ਮੈਂ ਕੁਛ ਨਹੀਂ ਖਾਣਾ ਪੀਣਾ ਬੇਬੇ, ਮੈਂ ਤਾਂ ਪੈਣੀ ਆ 2 ਮਿੰਟ।
ਪੈ ਜਾ ਤੂੰ, ਐ ਮਾਤੇ ਨਾਲ ਗੱਲ ਲਾਇਆ ਕਰ ਚੰਗਾ।
ਨਾ ਚੰਗਾ ਬੇਬੇ।
ਆਹੋ, ਬਾਬਾ ਹੌਸਲੇ ਚ ਰਿਹਾ ਕਰ, ਮਨ ਹੌਸਲੇ ਚ ਰੱਖਿਆ ਕਰ, ਇਹ ਤਾਂ ਹੁੰਦੀਆਂ ਹੀ ਰਹਿੰਦੀਆਂ, ਨੀਵੇਂ ਥਾਵਾਂ ਨੂੰ ਦੇਖ ਕੇ ਨਾ ਮਨ ਠੀਕ ਕਰ ਲੈ।
ਕੋਈ ਐ ਨਹੀਂ ਵੀ ਕੰਮ ਧੰਦਾ ਕਰ ਲਈਏ ਮਾੜਾ ਮੋਟਾ। ਆ ਆਉਂਦੀ ਹੈ ਬੇਬੇ ਤੁਰੀ, ਉਹ ਬੈਠੀ, ਉਹ ਮੰਜੇ ਤੇ ਚੜੀ।
ਹਰਪ੍ਰੀਤ।
ਹਾਂ, ਕੀ ਹੈ ਬੇਬੇ?
ਲੈ ਰਾਜਵੀਰ ਨਾ ਤੇ ਤਾਏ ਕੇ ਬਾਗ ਗਈ।
ਹਾਂ।
ਤੇ ਕਹਿੰਦੀ ਮੈਨੂੰ ਕਿਸੇ ਨੇ ਨਹੀਂ ਬੁਲਾਇਆ, ਨਾ ਤੇਰੀ ਤਾਈ ਨੇ, ਨਾ ਕਹਿੰਦੀ ਉਹਨੇ ਬਹੂਆਂ ਨੇ। ਕਹਿੰਦੀ ਉੱਠ ਕੇ ਅੰਦਰ ਵਗ ਗਿਆ ਤੇ ਹੁਣ ਉਹ ਰੋਂਦੀ ਆਈ ਆ। ਲੈ ਹੁਣ ਦੱਸ ਮੈਂ ਕੀ ਕਰਾਂ?
ਨਾ ਰੋਂਦੀ ਨੇ ਤਾਂ ਆਉਣੀ ਹੈ। ਪਹਿਲਾਂ ਮੈਨੂੰ ਐਂ ਦੱਸ, ਤਾਏ ਕੇ ਘਰੇ ਭੇਜਦੀ ਕਾਹਤੋਂ ਐ ਤੂੰ? ਤੂੰ ਹੀ ਲਾਉਣੀ ਆ ਉਹਦੇ ਉਂਗਲਾਂ ਲਾ ਲਾ। ਜਾਇਆ ਕਿਸੇ ਦੇ ਮਿਲਿਆ 2 ਮਿੰਟ, ਕਿਸੇ ਨੇ ਢਿੱਡ ਹੌਲਾ ਕਰਿਆ? ਕੋਈ ਨਹੀਂ ਢਿੱਡ ਹੌਲਾ ਕਰਦਾ ਹੁੰਦਾ, ਮੈਂ ਤੈਨੂੰ ਦੱਸਾਂ। ਅਗਲੀ ਦੇਖ ਕੇ ਉੱਡਣ ਲੱਗੀ ਨੇ, ਕੁੜੀਆਂ ਨੂੰ ਕੋਲੇ ਨਹੀਂ ਖੜਨ ਦਿੰਦੀ ਅਲਾ ਵਿਧਵਾ ਦੇ।
ਮੈਂ ਤਾਂ ਉਹੀ ਹਾਂ ਹੀ ਕਹਿੰਦਾ, ਮੈਂ ਕਿਹਾ ਚੱਲ ਤੇਰੀ ਤਾਈ ਕੋਲੇ ਜਾਇਆ 2 ਮਿੰਟ।
ਹਾਂ, ਤਾਈ ਕੋਲੇ ਜਾਇਆ। ਤੂੰ ਬਾਹਲੀ ਸਿਆਣੀ ਐ, ਤੂੰ ਏਡੀ ਉਮਰ ਹੋ ਰਹੀ ਐ ਬੇਬੇ, ਮਾੜੀ ਮੋਟੀ ਤਾਂ ਅਕਲ ਨੂੰ ਹੱਥ ਮਾਰਿਆ ਕਰ। ਉਹਨੂੰ ਕੋਈ ਕਿਸੇ ਡੱਕਾ ਤੋੜਨ ਨੂੰ ਕਹਦੇ, ਕੋਈ ਉਹਦੇ ਦਿਮਾਗ ਤੋਂ ਗੱਲ ਉਤਰੇ ਵੀ ਕੋਈ ਚਾਰ ਭਾਂਡੇ ਮਾਂਜ ਲਾ, ਕੋਈ ਸਬਜ਼ੀ ਚੀਰ ਲਾ, ਕੱਪੜੇ ਧੋ ਲਾ, ਕੋਈ ਉਹਦਾ ਮਸ਼ੀਨ ਧਰ ਕੇ ਸੂਟ ਸਿਉਂ ਲਾ, ਕੋਈ ਕੰਮ ਲਾ ਦੇ ਉਹਨੂੰ।
ਨਹੀਂ, ਉਹਦਾ ਮਨ ਦੁਖੀ ਆ ਹਰਪ੍ਰੀਤ ਦਾ, ਮੇਰਾ ਤਾਂ ਜੀ ਨਹੀਂ ਕਰਦਾ ਆਖਣ ਨੂੰ।
ਫਿਰ ਮਨ ਮੈਨੂੰ ਐਂ ਦੱਸ, ਮਨ ਉਹਦਾ ਮੰਜੇ ਤੇ ਬਹਿ ਕੇ ਹੋ ਜੂ ਸੈੱਟ?
ਚੱਲ ਆਇਆ ਮਹੀਨਾ 20 ਦਿਨ ਆਪਣੇ ਕੋਲੇ ਆਈ ਹੈ ਵਿਚਾਰੀ, ਇੰਨੇ ਕੋਈ ਕਰ ਲਾਂਗੇ ਇਹਦਾ,
ਆ ਉਹਨੂੰ ਫਿਰ ਜਾਊਗੀ ਕਿੱਥੇ ਹੁਣ? ਅੱਛਾ, ਉੱਥੇ ਹੀ ਤੋਰੇਂਗੀ ਤੂੰ ਇਹਨੂੰ?
ਕਿਤੇ ਹੋਰ ਤੋਰ ਦਿਆਂਗੇ।
ਐਂ ਤੁਰ ਜੂ ਜਿਵੇਂ ਤੂੰ ਕਹਿੰਦੀ ਐ?
ਹੋਰ ਫਿਰ ਹੁਣ ਕੁਛ ਤਾਂ ਕਰਨਾ ਹੀ ਪਊ।
ਨਾ ਮੰਜੇ ਤੇ ਬੈਠੀ ਤੁਰ ਜੂਗੀ? ਪਹਿਲਾਂ ਮਾੜੀ ਮੋਟੀ ਕੋਈ ਉਹਨੂੰ ਉਹੀ ਗੱਲ ਸੈੱਟ ਕਰ ਦਿਮਾਗ ਉਹਦਾ।
ਸਿੱਟ ਤਾਂ ਚੱਲ ਹੋ ਜੂਗੀ ਮਾੜਾ ਮੋਟਾ ਜੇ ਕੰਮ ਕਰ ਲੈ, ਚੱਲ ਤੂੰ ਲਾ ਦੇ।
ਬੇਬੇ ਸੈੱਟ ਬੰਦਾ ਨਾ ਕੰਮ ਨਾ ਹੁੰਦਾ ਹੁੰਦਾ। ਮੈਂ ਤੈਨੂੰ ਦੱਸਾਂ, ਕੋਈ ਤੂੰ ਨਿਆਣੀ ਨਹੀਂ, ਮੈਂ ਤੇਥੋਂ ਛੋਟੀ ਆਂ, ਤੂੰ ਮੈਥੋਂ ਵੱਡੀ ਐ, ਉਮਰ ਹੰਢਾ ਚੁੱਕੀ ਐ। ਇੰਨਾ ਤਾਂ ਤੈਨੂੰ ਪਤਾ ਹੀ ਐ ਵੀ ਜੇ ਬੰਦਾ ਕੰਮ ਧੰਦਾ ਕਰੂਗਾ, ਮਾੜਾ ਮੋਟਾ ਹੱਥ ਲਿਆਊਗਾ, ਬੰਦਾ ਫੇਰ ਸੈੱਟ ਹੁੰਦਾ ਹੈ। ਮੰਜੇ ਤੇ ਬੈਠੇ ਦਾ ਦਿਮਾਗ ਹੋਰ ਹੱਲੂਗਾ।
ਨਹੀਂ, ਮੈਂ ਤਾਂ ਆਈ ਸੀ ਮੈਂ ਕਿਹਾ ਮਨ ਦੁਖੀ ਆ, ਮਾੜਾ ਮੋਟਾ ਕਿਸੇ ਮੂੰਹ ਮੱਥੇ ਲੱਗੇ ਤਾਂ ਮਾੜੀ ਮੋਟੀ ਉਹ ਹੋ ਜੇ, ਉੱਠ ਖੜੇ ਮੰਜੇ ਚੋਂ।
ਫਿਰ ਲਾਤੀ ਮੂੰਹ ਮੱਥੇ। ਮੈਂ ਤਾਂ ਕਹਿੰਦੀ ਆ ਤੂੰ ਪਿੰਡ 'ਚ ਲੈ ਕੇ ਵਗ ਜਾ ਕਰ, ਮੂੰਹ ਮੱਥੇ ਲਾ ਲਿਆ ਕਰ, ਕੋਈ ਕੁਛ ਬੋਲਿਆ ਕਰੂ, ਕੋਈ ਕੁਛ ਬੋਲਿਆ ਕਰੂ ਬਾਹਰ ਸੁਣ ਕੇ ਅਗਲੇ ਦੀਆਂ।
ਤੇ ਉਹ ਲੈ ਕੁਛ ਬੋਲਣ ਨੂੰ ਹੁਣ ਜੇ ਕਿਸਮਤ ਇਹਦੀ, ਕੋਈ ਵਿਆਹ ਮਾਤਾ ਨੇ ਪੁੱਠਾ ਅੱਖਰ ਪਾਤਾ, ਫਿਰ ਕਿਹੜਾ ਕਿਸੇ ਦੇ ਸਾਰੇ ਐ।
ਅੱਖਰ ਤਾਂ ਬੇਬੇ ਸਿੱਧੇ ਵੀ ਪੈ ਜਾਣਗੇ, ਕੋਈ ਨਹੀਂ। ਜੇ ਵਿਆਹ ਮਾਤਾ ਨੇ ਇੱਕ ਵਾਰੀ ਪੁੱਠਾ ਪਾਤਾ, ਦੁਬਾਰੇ ਲੇਖ ਤਾਂ ਲਿਖੇ ਜਾਂਦੇ ਹੈਗੇ, ਉਹ ਤਾਂ ਆਪਦੇ ਸਾਰੀ ਹੁੰਦਾ। ਕੋਈ ਚੰਗਾ ਘਰ ਭਾਲ ਕੇ ਹੋਰ ਕਰ ਦਿਆਂਗੇ। ਪਹਿਲਾਂ ਕਿਹੜਾ ਆਪਾਂ ਮਾੜਾ ਭਾਲਿਆ ਸੀ? ਬਥੇਰਾ ਇਹ ਤੇ ਪੈਸਾ ਲਾਇਆ ਸੀ। ਹੁਣ ਜਦੋਂ ਕਿਸਮਤ ਹੀ ਇਹ ਜਿਹੀ ਇਹਦੀ, ਸਾਡੇ ਕੀ ਸਾਰੇ।
ਆ ਫਿਰ ਐਂ ਲੇਖ ਹੀ ਮਾੜੇ ਲਿਖਤੇ।
ਹਾਂ, ਜੇ ਹੁਣ ਤੂੰ ਐ ਮੰਜੇ ਤੇ ਬਹਾਈ ਰੱਖੇਂਗੀ ਭਈ, ਐ ਤਾਂ ਮੈਂ ਵੀ ਤੰਗ ਹੋ ਜੂ ਇਹ ਤੋਂ ਫਿਰ।
ਚੱਲ ਕੋਈ ਨੀ, ਹੌਲੀ ਹੌਲੀ ਕਰ ਲੂਗੀ ਉੱਠ ਕੇ।
ਹਾਂ, ਆਹੋ, ਤੂੰ ਮਾਂਜ ਲਿਆ ਕਰ ਭਾਂਡੇ, ਉਹਨੂੰ ਨਾ ਕਾਸੇ ਨੂੰ ਕਹੀਂ। ਹੁਣ ਫੇਰ ਮੁੜੀ ਜਾਨੀ ਉਹਦੇ ਕੋਲੇ। ਤੂੰ ਇੱਧਰ ਰਹਿ, ਮੈਂ ਗੱਲ ਕਰਦੀ ਆਂ ਗੱਲ।
ਫਿਰ ਹੁਣ ਦੇਖਦੀ ਆ ਉਹਨੂੰ ਵੀ ਰੋਈ ਜਾਂਦੀ ਆ ਕਿ ਹਟ ਗਈ, ਰੋਈ ਜਾਂਦੀ ਆ ਸਾਰਾ ਦਿਨ।
ਆਹੋ, ਦੇਖਦੀ ਆ ਉਹਨੂੰ ਦੇਖਣ ਨੂੰ। ਤੂੰ ਟਿਕ ਕੇ ਬਹਿ ਜਾ ਕਰ।
ਤੂੰ ਮਾੜਾ ਮੋਟਾ ਦਿਲ ਧਰਾ ਲਿਆ ਕਰ, ਤੂੰ ਵੀ ਨਾ ਬੋਲਾ ਚੰਗਾ ਪੁੱਠਾ ਸਿੱਧਾ, ਤੂੰ ਵੀ ਨਾ ਬਾਹਲਾ ਬੋਲਿਆ ਕਰ ਉਹਨੂੰ।
ਰੋਣ ਨੂੰ ਨਾ ਕੋਈ ਬੰਦਾ ਐ ਸਾਰਾ ਦਿਨ ਰੋਈ ਨਹੀਂ ਜਾਂਦਾ ਰਹਿੰਦਾ। ਨਾ ਤੂੰ ਬੜਾ ਪਿਆਰ ਨਾਲ ਬੋਲ ਕੇ ਉਹਦਾ ਦਿਲ ਧਰਾਉਣੀ, ਫਿਰ ਧਰਾਇਆ ਆਉਂਦੀ ਨਾ ਦਿਲ। ਮੇਰੇ ਕੋਲੇ ਕਾਹਤੋਂ ਆਈ ਐ?
ਮੇਰਾ ਦਿਲ ਧਰਾਇਆ ਕਿੱਥੋਂ ਟਿਕਦਾ ਹੈ?
ਹਾਂ, ਤੂੰ ਟਿਕ ਕੇ ਬਹਿ ਜਾ, ਮੈਂ ਤੈਨੂੰ ਦੱਸਾਂ, ਬਾਹਲੀ ਨਾ ਲੀਡਰੀ ਕਰਿਆ ਕਰ ਐਵੇਂ। ਮੈਂ ਕਰਦੀ ਆ ਉਹਦੇ ਨਾਲ ਗੱਲ, ਮੈਂ ਕਰਦੀ ਆ ਲੈ ਇਹਦੇ ਨਾਲ ਗੱਲ। ਰਾਜਵੀਰ, ਨੀ ਰਾਜਵੀਰ, ਖੜੀ ਹੋ।
ਹਾਂ ਭਾਬੀ।
ਐ ਪੈ ਕੇ ਨਹੀਂ ਟਾਈਮ ਪਾਸ ਹੁੰਦਾ ਜਿਵੇਂ ਤੂੰ ਪਈ ਐ, ਕੋਈ ਮਾੜਾ ਮੋਟਾ ਕੰਮ ਕਰ ਲਿਆ ਕਰ।
ਕੀ ਕੰਮ ਕਰਾਂ ਭਾਬੀ, ਜੀ ਨਹੀਂ ਕਰਦਾ ਕੰਮ ਕਰਨ ਨੂੰ।
ਕੰਮ ਤਾਂ ਜੀ ਤਾਂ ਕਿਸੇ ਦਾ ਨਹੀਂ ਕਰਦਾ ਹੁੰਦਾ ਬਈ, ਕੰਮ ਤਾਂ ਕਰਨਾ ਪੈਂਦਾ।
ਜੇ ਮਾੜਾ ਮੋਟਾ ਤੂੰ ਕੋਈ ਕੰਮ ਕਰੇਂਗੀ ਤੇ ਮਾੜਾ ਮੋਟਾ ਉਹੀ ਗੱਲ ਤੇਰਾ ਦਿਮਾਗ ਉਧਰੋਂ ਮਾੜਾ ਮੋਟਾ ਉਹ ਹੋਊਗਾ, ਭੁੱਲੇਂਗੀ ਗੱਲ ਨੂੰ।
ਹੁਣ ਤੂੰ ਦੱਸ ਕੀ।
ਐਂ ਤਾਂ ਫਿਰ ਬੰਦਾ ਉਹੀ ਗੱਲ ਮਨ ਤੇ ਸਾਰੀ ਉਮਰ ਹੀ ਲਾਈ ਰੱਖੇ।
ਜੇ ਹੁਣ ਭਾਬੀ ਐਂ ਗੱਲਾਂ ਭੁੱਲਣ ਲੱਗ ਜਾਣ, ਫਿਰ ਗੱਲਾਂ ਕਾਹਦੀਆਂ ਨੇ? ਫਿਰ ਤਾਂ ਕੋਈ ਗੱਲ ਹੀ ਨਾ ਦਿਲ ਤੇ ਲਾਵੇ।
ਨਾਲੇ ਮੈਂ ਤੈਨੂੰ ਦੱਸਾਂ ਨਾ, ਸਾਰੀ ਉਮਰ ਇੱਕੋ ਹੀ ਗੱਲ ਨਹੀਂ ਹੁੰਦੀ। ਮੈਂ ਤੈਨੂੰ ਨਾ ਸਮਾਂ ਨਾ ਪੈ ਕੇ ਬੰਦਾ ਸਾਰਾ ਕੁਝ ਭੁੱਲ ਜਾਂਦਾ, ਮੈਂ ਤੈਨੂੰ ਦੱਸਾਂ। ਐਂ ਕਰ,
ਹੁਣ ਭਾਈ ਮੈਨੂੰ ਕਿਹੜੇ ਕੰਮ ਚੰਗੇ ਲੱਗਦੇ, ਮੇਰਾ ਤਾਂ ਵਸਿਆ ਵਸਾਇਆ ਘਰ ਉੱਜੜ ਗਿਆ।
ਫਿਰ ਉਹ ਤਾਂ ਹੁਣ ਕਿਸੇ ਦੇ ਦੇਖ ਸਾਰੇ ਨਹੀਂ ਰਾਜਵੀਰ, ਨਾ ਤਾਂ ਤੇਰੇ ਸਾਰੇ ਨਾ ਮੇਰੇ ਸਾਰੇ, ਕਿਸੇ ਦੇ ਸਾਰੇ ਨਹੀਂ। ਉੱਥੇ ਤਾਂ ਤੇਰੇ ਭਰਾ ਦਾ ਜ਼ੋਰ ਵੀ ਨਹੀਂ ਸੀ ਚੱਲਦਾ, ਜ਼ੋਰ ਚੱਲਦਾ ਹੁੰਦਾ ਆਪਾਂ ਲਾ ਲਾਂਦੇ ਜਿੰਨਾ ਲੱਗਦਾ। ਤੂੰ ਐਂ ਕਰ, ਆਪਣੇ ਨਾ ਉਹ ਆਈ ਹੈ ਕਢਾਈ ਵਾਲੀ ਆਈ ਹੈ ਮੈਡਮ, ਸੂਟ ਸਿਖਾਉਂਦੀ ਹੈ ਕਢਾਈ, ਤੇ ਤੂੰ ਕਢਾਈ ਸਿੱਖ ਲੈ ਉਹਦੇ ਕੋਲੇ।
ਇਹ ਤਾਂ ਗੱਲ ਠੀਕ ਆ। ਹਾਂ, ਤੇ ਭਾਬੀ ਹੁਣ ਮੇਰੇ ਤੋਂ ਕਿਹੜੀਆਂ ਕਢਾਈਆਂ ਸਿੱਖੀਆਂ ਜਾਣਗੀਆਂ? ਉਹੀ ਗੱਲ, ਮਾਂਜੇ ਤਾਂ ਮੈਥੋਂ ਭਾਂਡੇ ਨਹੀਂ ਜਾਂਦੇ।
ਕਾਮੜੀਏ, ਸਿੱਖੀਆਂ ਕਿਉਂ ਨਹੀਂ ਜਾਣੀਆਂ, ਸਾਰਾ ਕੁਝ ਕਰ ਲੇਂਗੀ ਤੂੰ, ਮਾੜਾ ਜਿਹਾ ਹੌਸਲਾ ਰੱਖ ਤੂੰ, ਮਾੜਾ ਜਿਹਾ ਉਸ ਨਾਲ ਜਾ। ਤੂੰ ਐਂ ਕਰ, ਇੱਕ ਦਿਨ ਤੂੰ ਕੋਲੇ ਬਹਿ ਕੇ ਦੇਖਿਆ, ਦੂਜੇ ਦਿਨ ਤੂੰ ਕੱਢਣ ਲੱਗ ਜਾਏਂਗੀ, ਨਾਲੇ ਉੱਥੇ ਤੈਨੂੰ ਅਗਲਾ ਬੁਲਾਉਣ ਚਲਾਉਣ ਲੱਗ ਜੂ ਜਦੋਂ ਜਾਏਂਗੀ। ਹੁਣ ਦੇਖ ਤੂੰ ਤਾਏ ਕੇ ਕਰੇਗੀ, ਤਾਏ ਕਿਆਂ ਨੇ ਤੇਰੇ ਨਾਲ ਕੀ ਕੀਤੀ, ਬੋਲੀ ਕੋਈ ਤੇਰੇ ਨਾਲ?
ਜੇ ਕੋਈ ਬੁਲਾਉਂਦਾ ਚਲਾਉਂਦਾ ਹੋਵੇ ਭਾਬੀ, ਫਿਰ ਤਾਂ ਮੈਨੂੰ ਲੋੜ ਹੀ ਨਹੀਂ, ਫਿਰ ਤਾਂ ਮੈਨੂੰ ਇੰਨਾ ਦੁੱਖ ਹੀ ਨਾ ਹੋਵੇ।
ਫੇਰ
ਹੁਣ ਜਦੋਂ ਅਗਲਾ ਪਹਿਲੀ ਦੇਖ ਕੇ ਮੂੰਹ ਪਾਸੇ ਕਰ ਲੈਂਦਾ।
ਭਾਈ ਅਗਲਾ ਉਹੀ ਗੱਲ ਆ, ਅੱਜ ਕੱਲ ਨਾ ਦੁਨੀਆ ਬਾਹਲਾ ਕੁਛ ਕਰਦੀ ਆ, ਮੈਂ ਤੈਨੂੰ ਦੱਸਾਂ, ਪੁੱਛੀ ਨਾ ਦੁਨੀਆ ਤੇ ਕੀ ਕੁਛ ਚੱਲਿਆ ਪਿਆਗਾ। ਨਾਲੇ ਫੇਰ ਕੀ ਹੋ ਗਿਆ, ਲੈ ਜੇ ਮੈਂ ਤੇਰੇ ਹੱਥ ਲਾ ਲੂੰ, ਤੇਰੇ ਕੋਲੇ ਬਹਿ ਜੂੰ, ਤੇਰੇ ਕੱਪੜੇ ਵੀ ਧੋਣੀ ਆ, ਮੈਂ ਸਾਰਾ ਕੁਛ ਕਰਦੀ ਆ, ਫਿਰ ਮੈਨੂੰ ਤਾਂ ਕੁਛ ਹੁੰਦਾ ਨਹੀਂ।
ਤਾਈ ਦੀ ਗੱਲ ਆਪਣੀ ਦੀ ਉਧਰਲੀ ਦੀ
ਇਹ ਤਾਂ ਵਹਿਮ ਹੈ, ਕਿੰਨੇ ਮਰਜ਼ੀ ਕਰ ਲਾ, ਵਹਿਮਾਂ ਭਰਮਾਂ ਨੇ ਤਾਂ ਦੁਨੀਆ ਮਾਰੀ ਪਈ ਐ। ਕਹੀਏ ਭਈ ਕੁੜੀ ਵਿਧਵਾ ਹੋ ਗਈ ਤਾਂ ਇਹਦੇ ਲਵੇ ਨਾ ਲੱਗੋ, ਇਹਦੇ ਕੋਲੇ ਨਾ ਬੈਠੋ, ਇਹਦੇ ਮੰਜੇ ਤੇ ਨਾ ਬੈਠੋ, ਇਹਨੂੰ ਕੋਈ ਕੁੜੀ ਬੁਲਾਓ ਨਾ, ਬਸ ਐਂ ਹੈ।
ਹਾਈ ਤਾਂ ਤੈਨੂੰ ਗੱਲ ਦੱਸਦੀ ਸੀਗੀ ਮੈਂ, ਆਪਣੀ ਉਧਰਲੀ ਚਾਚੀ ਹੈ ਜਿਹੜੀ, ਤੇ ਪਤਾ ਨਹੀਂ ਕਿੱਥੇ ਜਾਂਦੀ ਸੀਗੀ, ਤੇ ਜਦੋਂ ਮੈਨੂੰ ਦੇਖ ਲਿਆ ਪੁੱਠੀ ਮੁੜ ਗਈ।
ਹਾਂ ਹਾਂ ਹਾਂ, ਆਹੋ, ਵੀ ਕਿਤੇ ਕੁੜੀ ਮੱਥੇ ਨਾ ਲੱਗ ਜੇ, ਬੁਰਾ ਮੰਨਣ ਲੱਗ ਜਾਂਦੀਆਂ ਬਈ ਇਹ ਕਿ ਮੱਥੇ ਲੱਗ ਗਈ ਵਿਧਵਾ ਤਾਂ ਮੱਥੇ ਲੱਗੀ ਮਾੜੀ ਐ ਨਾ, ਵਿਧਵਾ ਚ ਕਿਹੜਾ ਜਾਨ ਨਹੀਂ ਹੁੰਦੀ, ਨਾਲੇ ਫਿਰ ਉਹ ਵੀ ਹੁੰਦੀ ਤਾਂ ਉਹ ਵੀ ਕੁੜੀ ਕੋਈ ਐ, ਇਹ ਤਾਂ ਹੁਣ ਰੱਬ ਦੀ ਕਰੀ ਐ।
ਹਾਂ, ਵੀ ਮੱਥੇ ਨਾ ਲੱਗ ਜੇ। ਚੱਲ ਕੋਈ ਨਹੀਂ, ਮੈਨੂੰ ਮਾੜਾ ਜਿਹਾ ਸੈੱਟ ਹੋ ਜਾਣ ਦੇ, ਮੈਂ ਵਗ ਜਾ ਕਰੂੰਗੀ।
ਤੂੰ ਐਂ ਕਰ, ਸੈੱਟ ਹੋ ਜਾਏਗੀ। ਮੈਂ ਤੈਨੂੰ ਦੱਸਾਂ, ਕੱਲ ਤੋਂ ਨਾ ਤੂੰ ਸੈਂਟਰ ਜਾਣ ਲੱਗ ਜਾ, ਤੇਰੇ ਬਾਈ ਨੂੰ ਕਹਿ ਕੇ ਮੈਂ ਤੇਰੇ ਪੈਸੇ ਭਰਵਾ ਦੂੰਗੀ, 6000 ਰੁਪਇਆ ਲੈਂਦੀ ਆ ਮਹੀਨੇ ਦਾ, ਦੇ ਦਿਆਂਗੇ।
ਚੱਲ ਕੋਈ ਨਹੀਂ ਭਾਬੀ, ਫਿਰ ਵਗ ਜਾ ਕਰੂੰਗੀ ਮੈਂ।
ਆਹੋ, ਨਹੀਂ ਤਾਂ ਤੂੰ ਕਢਾਈ ਕਰਨ ਸਿੱਖ ਲੇਂਗੀ, ਨਹੀਂ ਮੇਰਾ ਸੂਟ ਕੱਢ ਲਈ, ਇੱਕ ਆਪਦਾ ਕੱਢ ਲਈ। ਨਾਲੇ ਹੁਣ ਨਾ ਆਹ ਫੁਲਕਾਰੀ, ਆ ਫੁਲਕਾਰੀ ਦੀ ਕਢਾਈ ਬਲਾਈ ਸੋਹਣੀ ਚੱਲੀ ਐ, ਲੈ ਤੇਰੇ ਵੀ ਕੱਢਾਂਗੇ ਸੁੱਖ ਨਾਲ ਕਮਲਗੇ।
ਚੱਲ ਕੋਈ ਨਹੀਂ, ਤੇਰੀ ਕੱਢ ਲਿਆਉਂਗੀ ਮੈਂ ਤਾਂ ਕੀ ਕਰਾਉਣੇ ਆ।
ਹੁਣ ਸਾਰੀ ਉਮਰ ਘਰੇ ਤਾਂ ਨਹੀਂ ਬੈਠੀ ਰਹੇਂਗੀ ਤੂੰ, ਗਾਹਾਂ ਵੀ ਤੇਰਾ ਦੇਖ ਕੇ ਕਰਾਂਗੇ, ਕੋਈ ਚੰਗਾ ਘਰ ਭਾਲਾਂਗੇ ਤੇਰੇ ਖਾਤਰ।
ਨਾ ਕੋਈ ਨਹੀਂ ਭਾਬੀ, ਵਗ ਜਾ ਕਰੂੰਗੀ ਮੈਂ।
ਹਾਂ, ਤੇ ਤੂੰ ਬੇਬੇ ਦੇ ਮਗਰ ਲੱਗ ਕੇ ਨਾ ਐ ਨਾ ਸਾਰਾ ਦਿਨ ਐ ਵੀ ਰੋਈ ਜਾਵਾਂ, ਮਰੂ ਮਰੂ ਕਰੀ ਜਾਵਾਂ ਵੀ ਮੈਨੂੰ ਵੀ ਰੱਬ ਲੈ ਜੇ, ਐ ਨਹੀਂ। ਦੇਖ ਬੰਦਾ ਜਾਂਦਾ ਹੁੰਦਾ, ਬੰਦਾ ਜਿਹੜਾ ਵਗ ਗਿਆ ਉਹਦੇ ਮਗਰ ਜਾਇਆ ਨਹੀਂ ਜਾਂਦਾ ਕਿਸੇ ਤੋਂ। ਜੇ ਬੰਦੇ ਜਾਂਦੇ ਹੁੰਦੇ ਅੱਜ ਤੱਕ ਤਾਂ ਸਾਰੀ ਦੁਨੀਆ ਹੀ ਤੁਰ ਜਾਂਦੀ, ਐ ਨਹੀਂ ਜਾਇਆ ਜਾਂਦਾ।
ਇਹ ਤਾਂ ਤੇਰੀ ਗੱਲ ਠੀਕ ਹੈ, ਗੱਲ ਕਰ ਹੁਣ ਜਿਹੜਾ ਮੈਨੂੰ ਦੁੱਖ ਆ ਉਹਦਾ ਮੈਨੂੰ ਪਤਾ ਗਾ, ਦੂਜੇ ਬੰਦੇ ਨੂੰ ਕੀ ਪਤਾ ਹਨਾ।
ਫੇਰ ਦੁੱਖ ਤਾਂ ਦੇਖ ਰਾਜਵੀਰ,
ਮੈਨੂੰ ਤਾਂ ਰਾਤਾਂ ਨੂੰ ਵੀ ਨੀਂਦ ਨਹੀਂ ਆਉਂਦੀ।
ਜਿੰਨਾ ਦੁੱਖ ਤੈਨੂੰ ਹੈ ਨਾ, ਤੈਥੋਂ ਵੱਧ ਕੇ ਸਾਨੂੰ ਹੈ। ਮੈਂ ਤੈਨੂੰ ਦੱਸਾਂ, ਅਸੀਂ ਉਹੀ ਗੱਲ ਤੇਰੇ ਸਾਹਮਣੇ ਤਾਂ ਕਹੀ ਜਾਂਦੇ ਆਂਗੇ, ਦੁੱਖ ਤਾਂ ਸਾਨੂੰ ਵੀ ਹੈ ਵੀ ਅਸੀਂ ਘਰ-ਬਾਰ ਲਾ ਕੇ ਸਾਰਾ ਕੁਝ ਤੇਰਾ ਐਡਾ ਵਿਆਹ ਕੀਤਾ ਸੀ, ਇੰਨਾ ਤਕੜਾ ਉਹੀ ਗੱਲ ਪੈਲਸ ਕਰਿਆ ਸੀ, ਇੰਨੇ ਪੈਸੇ ਲਾਏ ਸੀ, ਉਹੀ ਗੱਲ 6 ਮਹੀਨੇ ਵੀ ਨਾ ਪਏ ਤੈਨੂੰ ਤਾਂ।
ਕੀ ਕਰੀਏ ਫਿਰ ਹੁਣ?
ਇਹ ਤਾਂ ਹੁਣ ਫਿਰ ਭਾਬੀ ਮੇਰੀ ਕਿਸਮਤ ਹੀ ਮਾੜੀ ਹੈਗੀ।
ਦੇਖ ਮਰਿਆ ਨਾ ਰਾਜਵੀਰ, ਮਰਿਆ ਤਾਂ ਜਾਂਦਾ ਨਹੀਂ, ਜਿਉਣਾ ਤਾਂ ਪੈਂਦਾ ਹੈ। ਜਿਉਣਾ ਤਾਂ ਪਊਗਾ ਤੈਨੂੰ ਵੀ, ਜਿਉਣਾ ਪਊਗਾ ਤੈਨੂੰ ਵੀ, ਸਭ ਕੁਝ ਕਰਨਾ ਪਊਗਾ। ਜਦੋਂ ਇੱਥੇ ਰਹਿਣਾ, ਧਰਤੀ ਤੇ ਰਹਿਣਾ, ਉਹ ਤਾਂ ਜਦੋਂ ਮਰ ਜਾਂਦਾ ਬੰਦਾ ਉਦੋਂ ਕੰਮ ਮੁੱਕ ਜਾਂਦੇ ਸਾਰੇ। ਜਿਉਂਦੇ ਜੀ ਦਾ ਕੁਝ ਨਹੀਂ ਮੁੱਕਦਾ। ਐਂ ਦੱਸ ਮੈਨੂੰ, ਤੂੰ ਰੋਟੀ ਨਹੀਂ ਖਾਂਦੀ ਕਿ ਚਾਹ ਨਹੀਂ ਪੀਂਦੀ?
ਕਰਨਾ ਤਾਂ ਸਭ ਕੁਝ ਹੀ ਪੈਂਦਾ ਹੈ।
ਫੇਰ ਜਦੋਂ ਖਾਣਾ ਪੀਣਾ ਨਹੀਂ ਆਪਾਂ ਛੱਡ ਸਕਦੇ, ਫਿਰ ਆਪਾਂ ਬਹਿ ਕਿਵੇਂ ਸਕਦੇ ਹਾਂ ਮੰਜੇ ਤੇ? ਤੂੰ ਐਂ ਕਰੀ, ਤੇਰੇ ਬਾਈ ਨੂੰ ਕਹਿ ਕੇ ਮੈਂ ਤੇਰਾ ਉਹ ਕਰਵਾ ਦੂੰਗੀ ਉੱਥੇ, ਤੇ ਤੂੰ ਵਗ ਜਾ ਕਰੀ, ਸੂਟ ਕੱਢ ਲਈ। ਤੇ ਦੋ ਸੂਟ ਪਏ ਆ ਮੇਰੇ ਕੋਲੇ ਸਾਫ਼, ਇੱਕ ਮੇਰਾ ਕੱਢਦੀ, ਇੱਕ ਆਪਦਾ ਕੱਢਦੀ।
ਚੱਲ ਕੱਢ ਲਿਆਉਂਗੀ, ਆ ਜਾ, ਮੈਂ ਵੀ ਤੇਰੇ ਨਾਲ ਭਾਂਡੇ ਜੇ ਮਜਾ ਦਿੰਨੀ ਆ ਫਿਰ।
ਆ ਜਾ, ਆ ਜਾ ਰਸੋਈ 'ਚ ਚੱਲ ਮੇਰੇ ਨਾਲ, ਪਰ ਰਸੋਈ 'ਚ ਨਹੀਂ ਤੇ ਸਬਜ਼ੀ ਬਣਾ ਲਾਂਗੇ, ਨਾ ਭਾਂਡੇ ਮਾਂਜ ਲਾਂਗੇ, ਨਾ ਆਟਾ ਉਟਾ ਗੁੰਨ ਲਾਂਗੇ। ਬੇਬੇ ਦੇ ਪਿੱਛੇ ਲੱਗ ਕੇ ਬੈਠੀ ਰਹੀ ਨਾ ਸਾਰੀ ਉਮਰ, ਐ ਮੰਜੇ ਤੇ ਹੀ ਬੈਠੀ ਰਹੇਂਗੀ ਫਿਰ।
ਪਤਾ ਨਹੀਂ ਕਿਵੇਂ ਚੁੱਪ ਜੇ ਕਰੀ ਬੈਠੀ, ਕੀ ਗੱਲ?
ਉਹੀ ਬਹਿ ਗਈ ਚੁੱਪ ਜੇ ਕਰਕੇ, ਹੋਰ ਕੀ। ਐਂ ਕਹਿੰਦੀ ਸੀ ਮੈਂ ਤਾਂ ਤੈਨੂੰ, ਮੈਂ ਆਪਣੇ ਆ ਸੈਂਟਰ ਵਾਲੀ ਨਹੀਂ ਆਈ ਕਢਾਈ ਵਾਲੀ?
ਕਢਾਈ ਵਾਲੀ ਤਾਂ ਆਉਂਦੀ ਨਹੀਂ ਆਪਣੇ ਪਿੰਡ ਦਾ ਸੈਂਟਰ ਵਾਲੀ ਤਾਂ।
ਹਾਂ, ਤੇ ਮੈਂ ਤਾਂ ਐਂ ਕਹਿੰਦੀ ਸੀ ਵੀ ਰਾਜਵੀਰ ਨੂੰ ਜੇ ਆਪਾਂ ਕਢਾਈ ਕਰਨ ਲਾ ਦਈਏ।
ਉਹ ਰਾਜਵੀਰ ਦਾ ਵਿਚਾਰੀ ਦਾ ਕਿੱਥੇ ਹਜੇ ਮਨ ਮੰਨਦਾ ਇਹੋ ਜਿਹੇ ਕੰਮ ਕਰਨ ਨੂੰ, ਕਿੱਥੋਂ ਜਾਇਆ ਕਰੂਗੀ?
ਮਨ ਤਾਂ ਨਹੀਂ ਮੰਨਦਾ, ਜੇ ਜਾਣ ਲੱਗ ਜੇ, ਉਹੀ ਗੱਲ ਆ, ਮਾੜਾ ਮੋਟਾ ਬਾਹਰ ਅੰਦਰ ਜਾਣ ਲੱਗ ਜੇ, ਮੂੰਹ ਮੱਥੇ ਲੱਗਣ ਲੱਗ ਜੇ, ਬੰਦਾ ਮਾੜਾ ਜਿਹਾ ਉਹ ਹੋ ਜਾਂਦਾ ਗਾ। ਹੁਣ ਪਈ ਸਾਰਾ ਦਿਨ ਰੋਈ ਜਾਂਦੀ ਏ, ਇੱਕ ਬੇਬੇ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਏ, ਕੋਲੇ ਲਿੱਸੀਆਂ ਲਾਵਾਂਗਾ ਉਹਦੇ।
ਉਹ ਤਾਂ ਗੱਲ ਤਾਂ ਤੇਰੀ ਉਹ ਬੇਬੀਆਂ ਦਾ ਨਾ ਐਵੇਂ ਸਾਰੀਆਂ ਪੁਰਾਣੀਆਂ ਗੱਲਾਂ ਕਰਦੀ ਰਹਿੰਦੀ ਐ।
ਆਹੋ,
ਉਹਦਾ ਚੱਜ ਦੀ ਗੱਲ ਬੇਬੇ ਤੇ ਇੱਕ ਵੀ ਨਹੀਂ ਕਰਦੀ, ਉਹਦਾ ਤਾਂ ਮਨ ਪਹਿਲੀ ਨਹੀਂ ਵਿਚਾਰੀ ਦਾ ਲੱਗਦਾਗਾ, ਹੋਰ ਗੱਲਾਂ ਨੂੰ ਯਾਦ ਕਰਾਈ ਜਾਂਦੀ ਹੈ।
ਨਾਲੇ ਉਹ ਵੇਲੇ ਦੇਖ ਪਹਿਲਾਂ ਸੀ ਜਦੋਂ ਐ ਕਹਿ ਦਾਂਦੇ ਵੀ ਬਾਹਰ ਨਾ ਕੱਢੋ ਕੁੜੀ ਨੂੰ, ਬਾਹਰ ਨਾ ਜਾਣ ਦਿਓ, ਕਿਸੇ ਦੇ ਮੱਥੇ ਨਾ ਲਾਓ। ਹੁਣ ਇਹ ਟਾਈਮ ਨਹੀਂ ਹੈਗੇ। ਜੇ ਵਗ ਜੂਗੀ, ਕਿਸੇ ਦੇ ਮੂੰਹ ਮੱਥੇ ਲੱਗੂਗੀ ਤਾਂ ਮਾੜਾ ਮੋਟਾ ਉਹਦਾ ਮਨ ਹਲਕਾ ਹੋ ਜਾਊਗਾ।
ਉਹ ਨਾਲੇ ਗੱਲ ਉਹ ਗੱਲ ਤਾਂ ਤੇਰੀ ਠੀਕ ਐ, ਮਾੜਾ ਮੋਟਾ ਹਨਾ ਜ਼ਿੰਦਗੀ ਫੇਰ ਹੀ ਰੁੜੂਗੀ ਵਿਚਾਰੀ, ਕਿਸੇ ਕੋਲ ਜਾਊਗੀ ਆਊਗੀ, ਕੋਈ ਗੱਲ ਭੁੱਲ ਜੂਗੀ ਮਨ ਤੋਂ।
ਹਾਂ, ਮੈਨੂੰ ਐ ਦੱਸ, ਜੇ ਐ ਮੰਜੇ ਤੇ ਪਈ ਰਹੀ ਤੇ ਫਿਰ ਐ ਕਿਵੇਂ ਇਹਦਾ ਮਨ ਵਧੂਗਾ? ਇਹ ਤਾਂ ਐ ਪਈ ਪਈ ਉਹੀ ਗੱਲ ਕਾਰੰਗਾ ਬਣ ਜੂਗੀ।
ਹਾਂ, ਉਹਦਾ ਇੱਕ ਰੋਗ ਬਣ ਜਾਂਦਾ ਫਿਰ ਤਾਂ ਬੰਦੇ ਨੂੰ ਹਨਾ।
ਹਾਂ, ਘਟਣ ਲੱਗ ਜਾਂਦਾ ਬੰਦਾ ਮੰਜੇ 'ਚ ਪਿਆ।
ਹਾਂ, ਨਾ ਉਹਨੂੰ ਖਾਧਾ ਪੀਤਾ ਲੱਗਦਾ ਹੈ, ਖਾਂਦੀ ਪੀਂਦੀ ਤਾਂ ਹੈ ਹੀ ਨਹੀਂ ਸਮਾਰ ਕੇ ਰੋਟੀ ਟੁੱਕ ਤਾਂ ਵਿਚਾਰੀ।
ਨਾ ਨਾ, ਪਹਿਲਾਂ ਖਾਊ ਪੀਊ ਤਾਂ ਫੇਰ ਹੀ ਜੇ ਮਾੜਾ ਮੋਟਾ ਤੋਰਾ ਫੇਰਾ ਕਰੂ। ਬੇਬੇ ਤਾਂ ਜੇ ਮੈਂ ਉਹਨੂੰ ਕਹਦਾ ਨਹੀਂ ਰਾਜਵੀਰ ਭਾਂਡੇ ਧੋ ਲਾ, ਤਾਂ ਭਾਂਡੇ ਹੱਥ 'ਚ ਫੜ ਕੇ ਖੜ ਜਾਂਦੀ ਆ, ਮੈਂ ਧੋਨੀ ਆ। ਜੇ ਮੈਂ ਕਹਦਾ ਨਹੀਂ ਆਇਆ ਮੈਂ ਨਾਲ ਰੋਟੀ ਬਣਵਾ ਦੇ, ਆਖੂ ਮੈਂ ਪਕਵਾ ਦਾਨੀ ਆ।
ਉਹ ਬੇਬੇ ਨੂੰ ਫਿਰ ਐਂ ਰਹਿੰਦਾ ਨਾ ਵੀ ਖਮਰੀ ਮੇਰੀ ਧੀ ਤੋਂ ਇਹ ਕੰਮ ਹੀ ਨਾ ਕਰਾਉਣ ਲੱਗ ਜੇ, ਕਿਤੇ ਮੂਹਰੇ ਗੋਲੀਆਂ ਲੱਗ ਜਾਂਦਾ, ਸਾਰਾ ਦਿਨ ਇਸ ਗੱਲ ਦਾ ਰਹਿੰਦਾ ਹੈ ਵੀ ਦੁਖੀ ਹੈ ਵਿਚਾਰੀ।
ਕਿਸੇ ਕੰਮ ਨੂੰ ਕਹਿ ਮੂਹਰੇ ਹੋ ਜਾਂਦੀ। ਹਾਂ ਨਾ, ਮੈਂ ਗੋਲੀ ਲਾ ਕੇ, ਮੈਨੂੰ ਐ ਦੱਸ, ਮੈਂ ਗੋਲੀ ਲਾ ਕੇ ਉਹਨੂੰ ਕੋਈ ਰਾਜੀ ਆ? ਜਾਂ ਮੈਂ ਉਹ ਘਰੇ ਬਹਾਈਏ, ਜਾਣ ਕੇ ਬਹਾਈਏ?
ਉਹ ਤਾਂ ਰੱਬ ਦੀ ਕੀਤੀ ਹੈ ਹਨਾ, ਕਿਹੜਾ ਕਿਸੇ ਬੰਦੇ ਨੇ ਕੀਤੀ ਹੈ।
ਫੇਰ ਜੇ ਮਾੜਾ ਮੋਟਾ ਕੋਈ ਕੰਮ ਕਰ ਲਏ ਉਹਦਾ ਮਨ ਹਲਕਾ ਹੋ ਜੇ। ਹੁਣ ਦੇਖ ਮੇਰੇ ਨਾਲ ਘਰ ਦੇ ਕੰਮ ਤਾਂ ਬੇਬੇ ਨਹੀਂ ਕਰਨ ਦਿੰਦੀ।
ਚੰਗਾ ਫਿਰ ਮੈਂ ਕਰਦਾ, ਮੈਂ ਜਾਇਆ ਆਉਣਾ ਸੈਂਟਰ ਵਾਲੀ ਕੋਲ, ਜੇ ਉੱਥੇ ਜਾਇਆ ਕਰੂਗੀ ਤਾਂ ਆਪਾਂ ਫੀਸ ਫਰਕੜੀ ਬਹੁਤੀ ਥੋੜੀ ਬਹੁਤੀ ਭਰ ਦਿਆਂਗੇ।
6000 ਰੁਪਇਆ ਲੈਂਦੀ ਹੈ ਕਹਿੰਦੀਆਂ ਮਹੀਨੇ ਦਾ।
ਉਹ ਚੱਲ ਕੀ ਗੱਲ ਹੈ 6000 ਦੀ ਫਿਰ ਹੈਂ, ਉਹ ਕੰਮ ਤਾਂ ਭਾਵੇਂ ਦੀ ਜਮਾ ਨਾ ਸਿੱਖੇ ਵਿਚਾਰੀ ਉਹ, ਚੱਲ ਉਹਦਾ ਮਨ ਹੀ ਬਦਲ ਜੂ ਮਾੜਾ ਮੋਟਾ।
ਹਾਂ ਚਲੋ ਅੱਜ ਉਹ ਨਾ ਤਾਏ ਕੇ ਘਰੇ ਵਾਗੀ, ਕਹਿੰਦੀ ਤਾਏ ਦੀਆਂ ਨਾ ਉੱਠ ਕੇ ਅੰਦਰ ਹੀ ਵੜ ਗਈਆਂ, ਕਹਿੰਦੀ ਨਾ ਤਾਏ ਦੀ ਨੂੰਹ ਅੰਦਰ ਵਾਗੀ ਨਾ ਤਾਈ ਅੰਦਰ ਵਾਗੀ, ਕਹਿੰਦੀ ਮੇਰੇ ਕੋਲੇ ਹੀ ਨਹੀਂ ਖੜੀਆਂ।
ਉਹ ਦੇਖ ਲੈ ਹਨਾ,
ਬੇਬੇ ਭੇਜਦੀ ਹੈ ਕਿ ਤੂੰ ਉਹਨਾਂ ਦੀ ਜਾਇਆ।
ਲੋਕ ਵੀ ਕਹੇ ਜੇ ਨੇ, ਦੇਖ ਲੈ ਕਿਸੇ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੇ।
ਹੋਰ ਹੁਣ ਮੈਂ ਨਾ ਆਖਿਆ ਸੀ ਮਾਂ ਬਈ ਹੁਣ ਕੋਈ ਨਾ ਮੱਥੇ ਲਾ ਕੇ ਨਹੀਂ ਰਾਜੀ, ਦੁਨੀਆ ਐ ਕਰਦੀ ਐ ਵੀ ਜੇ ਵਿਧਵਾ ਆ ਗਈ ਤਾਂ ਇਹਦੇ ਕੋਲੇ ਨਾ ਬੈਠੋ, ਇਹਦੇ ਮੰਜੇ ਤੇ ਨਾ ਬੈਠੋ।
ਐ ਵਹਿਮ ਮੰਨਦੇ ਲੋਕ, ਮਾਂ ਤੂੰ ਨਾ ਜਾਇਆ ਕਰ ਕਿਸੇ ਦੇ ਘਰੇ ਬੇਬੇ ਪਿੱਛੇ ਲੱਗ ਕੇ।
ਉਹ ਵਿਧਵਾ ਵੀ ਤਾਂ ਰੱਬ ਦੀ ਬਣਾਈ ਹੈ ਵਿਚਾਰੀ, ਕਿਹੜਾ ਕਿਸੇ ਬੰਦੇ ਨੇ ਬਣਾਈ ਹੈ।
ਆਹੋ, ਕੋਈ ਗੱਲ ਨਹੀਂ, ਆ 4 ਦਿਨਾਂ ਨੂੰ ਕੋਈ ਨਹੀਂ ਹੋਰ ਕਰ ਦਿਆਂਗੇ ਫਿਰ, ਹੁਣ ਸਾਰੀ ਉਮਰ ਘਰੇ ਤਾਂ ਬਹਾਈ ਨਹੀਂ ਰੱਖਾਂਗੇ।
ਹਾਂ, ਉਹ ਚੱਲ ਠੀਕ ਹੈ,
ਚੰਗਾ ਜਿਹਾ ਪਤਾ ਲੈ ਕੇ ਆ ਫਿਰ ਜਾ ਕੇ ਆ।
ਚੱਲ ਚੰਗਾ, ਮੈਂ ਜਾ ਕੇ ਆਉਣਾ।
ਚੰਗਾ।
ਉਹ ਮੇਰੀ ਤਾਂ ਭੈਣ ਦੀ ਵਿਚਾਰੀ ਦੀ ਕਿਸਮਤ ਹੀ ਮਾੜੀ ਹੈ, ਦੇਖ ਲੈ ਵਿਚਾਰੀ ਦੀ ਵਿਆਹ ਤੀ ਵਰਤੀ ਸੀਗੀ, ਆਹ ਦੇਖ ਲੈ ਹੋਰ ਹੀ ਗੱਲ ਹੋ ਗਈ, ਹੁਣ ਘਰੇ ਵੇਗੀ ਵਿਚਾਰੀ, ਕੀ ਕਰੀਏ। ਬੇਬੇ ਤੂੰ ਕੀ ਕਰੀ ਜਾਨੀ ਐ?
ਹਾਂ ਅਗਲਾ। ਮੈਂ ਤਾਂ ਕੁਛ ਨਹੀਂ ਕਰਦੀ, ਵੈਸੇ ਤੇ ਸੋਚ ਜੀ ਚ ਖੜੀ ਆ ਰਾਜਵੀਰ ਦੀ ਚ।
ਬੇਬੇ ਇਹੀ ਚਿੰਤਾ ਤਾਂ ਮੈਨੂੰ ਖਾਈ ਜਾਂਦੀ ਐ ਭੈਣ ਦੀ।
ਹੋਰ ਸਾਰਾ ਦਿਨ ਉਹਦੇ ਮੂੰਹ ਕੰਨੀ ਦੇਖ ਕੇ ਬਸ ਆਪਦਾ ਮਨ ਖਰਾਬ ਹੋ ਜਾਂਦਾ ਹੈਗਾ।
ਉਹ ਵਿਚਾਰੀ ਦਾ ਨਾ ਕਰਮ ਹੀ ਮਾੜਾ ਸੀਗਾ ਹਨਾ।
ਕੋਈ ਵਿਆਹ ਮਾਤਾ ਨੇ ਪੁੱਠਾ ਅੱਖਰ ਪਾਤਾ।
ਹਾਂ, ਹੁਣ ਉਹਦਾ ਕਿਵੇਂ ਕਰੀਏ, ਕਿਵੇਂ ਵਿਚਾਰੀ ਦਾ ਦਿਲ ਲੱਗੇ ਹਨਾ, ਕਿਵੇਂ ਆਪਦੇ ਦਿਨ ਕੱਢੇ ਵਿਚਾਰੀ।
ਮੈਂ ਤਾਂ ਐ ਕਹਿਨੀ ਆ, ਇੱਥੇ ਕਿਸੇ ਨੂੰ ਪੁੱਛ ਦੱਸ ਕਰਕੇ ਉਹਦਾ ਥਾਂ ਦੇਖ ਹੋਰ ਕਿਤੇ, ਤੇ ਵਿਚਾਰੀ ਜੋ ਉੱਥੇ ਜਦੋਂ ਬਾਗੀ ਜਿੰਨਾ ਚਿਰ ਬਗਾਨੇ ਘਰੇ ਹੋਰ ਨਹੀਂ ਨਾ ਜਾਂਦੀ, ਓਨਾ ਚਿਰ ਨਹੀਂ ਉਹਦਾ ਮਨ ਖੜਦਾ।
ਬੇਬੇ ਉਹ ਥਾਂ ਤਾਂ ਮੈਂ ਦੇਖਣ ਨੂੰ ਨਾ ਜੀ ਨਹੀਂ ਕਰਦਾ ਵਿਚਾਰੀ ਦੀ ਕਿਸਮਤ ਦੇਖ ਲੈ, ਪਹਿਲਾਂ ਹੀ ਸੀ, ਪਹਿਲਾਂ ਕਿੰਨਾ ਵਧੀਆ ਥਾਂ ਭਾਲਿਆ ਸੀਗਾ, ਹੁਣ ਕਿਵੇਂ ਕਰੀਏ।
ਹਾਂ ਹਾਂ, ਉਹ ਤਾਂ ਸੰਜੋਗ ਵਿਜੋਗ ਕਹਿੰਦੇ ਹੁੰਦੇ ਲਿਖੇ ਹੁੰਦੇ ਆ ਇਹ ਕਰਮਾਂ 'ਚ।
ਹਾਂ, ਉਹ ਤਾਂ ਵੀ ਤੇਰੀ ਗੱਲ ਠੀਕ ਹੈ, ਕਿਸੇ ਦੇ ਕਿਹੜਾ ਕੋਈ ਸਾਰੇ ਦੀਆਂ ਗੱਲਾਂ ਨੇ।
ਹੈਂ ਹਾਂ, ਨਾ ਤੇਰੇ ਸਾਰੇ ਨਾ ਮੇਰੇ। ਉਧਰ ਹਰਪ੍ਰੀਤ ਨੀ ਸਿੱਧਾ ਬੋਲਦੀ ਉਹਨੂੰ, ਆਖਦੇ ਐ ਕੰਮ ਕਰ, ਐ ਕੰਮ ਕਰ, ਇਹ ਫੇਰ ਇਹਦੀ ਟੈਨਸ਼ਨ ਦੂਰ ਹੋਊਗੀ। ਭਲਾ ਉਹ ਕੰਮ ਤਾਂ ਫੇਰ ਹੀ ਕਰੂਗੀ ਜੇ ਉਹਦਾ ਮਨ ਕਰੂ।
ਜੇ ਉਹਦਾ ਮਨ ਵਧੂਗਾ। ਹਾਂ, ਉਹ ਤਾਂ ਉਹਨੂੰ ਐਂ ਕਹਿੰਦੀ ਹੈ ਵੀ ਮਨਹੂਸ ਹੈ ਇਹ, ਵੀ ਤਾਂ ਹੀ ਇਹਦੇ ਉਹ ਦੇਖ ਲੈ ਵਿਧਵਾ ਹੋ ਗਈ ਇਹ, ਵੀ ਕਿਸੇ ਦੇ, ਹਾਂ ਵੀ ਕਿਸੇ ਦੇ ਕਿਹੜਾ ਕੋਈ ਸਾਰੇ ਹੈ।
ਹਾਂ, ਆਹੋ, ਵੀ ਇੱਥੇ ਮੈਨੂੰ ਨਾ ਰੋਡੀ ਲੱਗੀ ਰਹੇ। ਇਹਦੇ ਕੀ ਸਾਰੇ ਹੈ ਗੱਲ। ਤੇ ਤੂੰ ਹੁਣ ਐ ਕਰ, ਕਿਸੇ ਨੂੰ ਇੱਥੇ ਉਹਨਾਂ ਦਾ ਮੁੰਡਾ ਕਰਾਉਂਦਾ ਰਿਸ਼ਤੇ, ਉਹਨੂੰ ਕਹਿ ਦੀ ਵੀ ਭਾਈ ਮੈਂ ਤੈਨੂੰ ਦੇ ਦੂੰਗਾ ਕੋਈ 10-20 ਹਜ਼ਾਰ ਰੁਪਇਆ, ਮੇਰੀ ਭੈਣ ਦਾ ਥਾਂ ਦੇਖ ਕਿਤੇ।
ਹਾਂ, ਉਹਨੂੰ ਮੈਂ ਉਹ ਬੇਬੇ ਦੁਬਾਰੇ ਥਾਂ ਭਾਲਣੇ, ਮੈਂ ਉਹ ਤਾਂ ਤੇਰੀ ਗੱਲ ਮੰਨ ਗਿਆ, ਜੇ ਕੋਈ ਗਾਹਾਂ ਵੀ ਕੋਈ ਇਹੋ ਜਿਹਾ ਚਾਂਸ ਹੋਇਆ ਹੋ ਫੇਰ ਹੀ ਮੇਰੀ ਕੋਈ ਭੈਣ ਦਾ ਰਿਸ਼ਤਾ ਲਊ।
ਹੈਂ, ਦਹਾਜੂ ਹੁੰਦੇ ਆ ਬਥੇਰੇ। ਹਾਂ, ਆਏ ਜੇ ਬਥੇਰੇ ਹੁੰਦੇ ਆ ਗੱਲਾਂ ਇਹੋ ਜਿਹੇ ਰਿਸ਼ਤਿਆਂ ਵਾਲੇ।
ਹਾਂ ਬੇਬੇ, ਹੁੰਦੇ ਤਾਂ ਦੁਨੀਆ ਤੇ ਘਾਟਾ ਤਾਂ ਕਿਸੇ ਗੱਲ ਦਾ ਨਹੀਂ ਹੈਗਾ ਹਨਾ ਤੂੰ।
ਹਾਂ, ਜਿੰਨਾ ਚਿਰ ਆਪਾਂ ਉਹਨੂੰ ਬਗਾਨੇ ਘਰੇ ਹੋਰ ਨਹੀਂ ਤੋਰਦੇ, ਓਨਾ ਚਿਰ ਉਹਦਾ ਮਨ ਨਹੀਂ ਹੌਲਾ ਹੁੰਦਾ, ਓਨਾ ਚਿਰ ਉਹਦੇ ਮਨ ਤੋਂ ਟੈਨਸ਼ਨ ਨਹੀਂ ਲਹਿੰਦੀ। ਫਿਰ ਆਪਦੇ ਘਰੇ ਵਗ ਜੂਗੀ, ਆਪੇ ਮਨ ਹਾਂ ਭੁੱਲ ਜੂਗੀ।
ਹਾਂ, ਉਹ ਪੁਰਾਣੀਆਂ ਗੱਲਾਂ ਭੁੱਲ ਜੂ ਵਿਚਾਰੀ।
ਇਹ ਪਹਿਲਾਂ ਤੋਂ ਹੀ ਬਣੀ ਆਈ ਹੈ ਗੱਲ। ਹੁਣ ਫਿਰ ਆਪਣੇ ਕੀ ਸਾਰੇ ਆਪਾਂ ਤਾਂ ਬਥੇਰਾ ਚੰਗਾ ਘਰ ਪਾਲਿਆ ਸੀ, ਬਥੇਰੇ ਪੈਸੇ ਲਾਏ ਸੀ ਕੁੜੀ ਤੇ।
ਹਾਂ ਬੇਬੇ, ਉਹ ਤਾਂ ਗੱਲ ਠੀਕ ਹੈ।
ਹੈਂ,
ਚੱਲ ਬੇਬੇ ਕੋਈ ਕਰਾਂਗੇ ਹਨਾ, ਕਿਸੇ ਨੂੰ ਪੁੱਛਾਂਗੇ ਜੇ ਕੋਈ ਕਰਾਊਗਾ।
ਹਾਂ, ਤੂੰ ਕਹਿ ਫੇਰ ਹੀ ਅਗਲਾ ਕਰਾਉਂਦਾ ਹੁੰਦਾ ਪੁੱਤ, ਕਹੇ ਤੋਂ ਹੀ।
ਉਹ ਐ ਬੇਬੇ ਮੇਰੀ ਗੱਲ ਸੁਣ ਲੈ, ਤੂੰ ਪਹਿਲਾਂ ਭੈਣ ਨੂੰ ਤਾਂ ਪੁੱਛ ਲੈ ਵੀ ਭੈਣ ਦੂਜਾ ਵਿਆਹ ਕਰਾਊਗੀ, ਪੰਗ ਦੇ ਆਪਾਂ ਥਾਂ ਦੇਖਦੀ ਫਿਰੀਏ ਹਨਾ।
ਹਾਂ, ਉਹ ਤਾਂ ਹੁਣ ਭਲਾ ਐ ਕਿਉਂ ਕਹਿੰਦੀ ਆਪਾਂ ਨੂੰ ਆਪਦੇ ਮੂੰਹ ਨਾਲ ਵੀ ਮੈਨੂੰ ਤੋਰੋ?
ਉਹ ਨਹੀਂ ਬੇਬੇ, ਪੁੱਛਣਾ ਤਾਂ ਜ਼ਰੂਰੀ ਹੈ।
ਇਹ ਤਾਂ ਹੁਣ ਆਪਣੇ ਸਾਰੇ ਹੀ ਆ ਕਰਨਾ।
ਉਹ ਐਂ ਆਖੂ ਵੀ ਖਾਵੇ ਮੈਨੂੰ ਦੋ ਰੋਟੀਆਂ ਦੇਣ ਦੇ ਮਾਰੀ ਕਹਿੰਦੇ ਨੇ ਮੈਨੂੰ ਘਰੋਂ ਕੱਢਣਾ ਚਾਹੁੰਦੇ ਨੇ।
ਉਹ ਪਤਾ ਹੈ ਤਾਂ ਹੁਣ ਮਹੀਨਾ ਵੀ ਦਿਨ ਤਾਂ ਆਪਾਂ ਨੂੰ ਹੀ ਲੱਗ ਜੂਗਾ, ਇਹ ਕਿਹੜਾ ਇੱਥੇ ਆਜੂ ਥਾਂ ਕਿਹੜਾ ਹੈ।
ਹਾਂ, ਉਹ ਤਾਂ ਬੇਬੇ ਤੇਰੀ ਗੱਲ ਠੀਕ ਹੈ।
ਪਹਿਲਾਂ ਕੋਈ ਸਿਰ ਕਹਾਂਗੇ, ਫੇਰ ਅਗਲਾ ਕੋਈ ਦੱਸ ਪਾਊਗਾ।
ਚੱਲ ਕੋਈ ਨਹੀਂ ਬੇਬੇ, ਉਹਦਾ ਮੈਂ ਗੱਲ ਦਾ ਮੈਂ ਪਤਾ ਕਰਨਾ, ਮੈਂ ਕਰੂੰਗਾ, ਤੇ ਭੈਣ ਨੂੰ ਤੂੰ ਮਾੜਾ ਜਿਹਾ ਪੁੱਛ ਲਈ।
ਹਾਂ, ਕੋਈ ਨਹੀਂ ਤਾਂ ਮੈਂ ਪੁੱਛ ਲਊ ਉਹਨੂੰ, ਮੈਂ ਕਿਹਾ ਹੀ ਹੈ।
ਹਾਂ
ਲੈ ਹੁਣ ਇਹ ਕਹਿੰਦਾ ਐ ਪੈ, ਹੁਣ ਤੂੰ ਕੀ ਕਿੰਨਾ ਕੁ ਚਿਰ ਬੈਠਾ, ਮੈਂ ਬੈਠੀ ਰਹੂੰਗੀ ਵੀ ਉਹਨੂੰ ਰੋਟੀ ਦੇਵਾਂਗਾ, ਤੂੰ ਅੰਦਰ ਬਾਹਰ ਆ ਕੇ ਜਾਣਾ। ਗਾਹਾਂ ਉਹਨੂੰ ਕੁੱਤੇ ਕੁੱਤੇ ਕਰਦੀ ਐ, ਫਿਰ ਉਹਦਾ ਮਨ ਖਰਾਬ ਹੋ ਜਾਂਦਾ ਕੁੜੀ ਦਾ, ਸਾਰਾ ਦਿਨ ਰੋਈ ਜਾਂਦੀ ਐ ਪਈ। ਜਦੋਂ ਆਪਦੇ ਘਰੇ ਬਾਗ ਗਈ, ਹੋਰ ਥਾਂ ਤੋਰਤੀ, ਆਪੇ ਭੁੱਲ ਜੂ ਪਿਛਲਾ, ਕਿਹੜਾ ਹੁਣ ਉਹਦੇ ਯਾਦ ਹੀ ਰਹੂਗਾ। ਬਥੇਰੀਆਂ ਇੰਝ ਹੋ ਜਾਂਦੀਆਂ ਕੁੜੀਆਂ ਕਤਰੀਆਂ ਦਾ। ਫਿਰ ਹੁਣ ਕੀ ਕਰਿਆ ਜਾਵੇ, ਜਦੋਂ ਹੁਣ ਰੱਬ ਨੇ ਕਰਤੀ, ਉਹ ਤਾਂ ਹੁਣ ਝੱਲਣੀ ਪਊ ਜੋ ਸਿਰ 'ਚ ਵੱਜੀ।
ਉਹ ਲੈ ਜਾ ਕੇ ਆਇਆ।
ਕਿੱਥੇ ਵਗ ਗਏ ਤੂੰ? ਦੱਸ ਕੇ ਨਹੀਂ ਗਏ?
ਉਹ ਮੈਂ ਤਾਂ ਭੈਣ ਦਾ ਰਿਸ਼ਤਾ ਹੀ ਦੇਖ ਕੇ ਆਇਆ ਸੀਗਾ ਕੱਲ, ਬੇਬੇ ਨੇ ਮੈਨੂੰ ਬਾਹਲਾ ਕਿਹਾ ਸੀਗਾ। ਮੈਂ ਕਿਹਾ ਚੱਲ ਜਾ ਆਉਣਾ, ਚਾਚੇ ਨੂੰ ਨਾਲ ਲੈ ਕੇ ਜਾ ਕੇ ਆਇਆ ਸੀਗਾ।
ਨਾ ਮੇਰੇ ਕੋਲੇ ਤੁਸੀਂ ਗੱਲ ਹੀ ਨਹੀਂ ਕਰੀ, ਨਾ ਬੇਬੇ ਨੇ ਗੱਲ ਕਰੀ ਹੈ, ਨਾ ਤੈਂ ਕਰੀਏ।
ਉਹ ਗੱਲ ਹੁਣ ਕੀ ਕਰੀਏ ਫਿਰ, ਗੱਲਾਂ ਕਰਨ ਵਾਲੀਆਂ ਕਿਹੜੀਆਂ ਨੇ ਹੈਗੀਆਂ ਇਹ?
ਗੱਲ ਕਰਨ ਵਾਲੀ ਨਹੀਂ ਹੈਗੀ, ਮੈਂ ਤੈਨੂੰ ਦੱਸਾਂ। ਪਹਿਲਾਂ ਰਾਜਵੀਰ ਨਾਲ ਗੱਲ ਕੀਤੀ, ਰਾਜਵੀਰ ਨੂੰ ਪੁੱਛਿਆ?
ਉਹ ਰਾਜਵੀਰ ਨੂੰ ਤਾਂ ਹੁਣ ਮੈਂ ਬੇਬੇ ਨੂੰ ਕਿਹਾ ਸੀ, ਪੁੱਛੇ ਹੀ ਹੋਊਗਾ।
ਬੇਬੇ ਕਿਹੜਾ ਪੁੱਛਦੀ ਹੈ, ਬੇਬੇ ਤਾਂ ਉਹੀ ਕਹਿ ਦਿੰਦੀ ਹੈਗੀ।
ਉਹਨਾਂ ਨੇ ਹੁਣ ਪੁੱਛਣ ਵਾਲੀ ਕਿਹੜੀ ਗੱਲ ਹੈ, ਹੁਣ ਕੀ ਪੁੱਛਾਂਗੇ ਆਪਾਂ?
ਹਾਂ,
ਹੁਣ ਆਪਾਂ ਭੈਣ ਨੂੰ ਕਿੰਨਾ ਕੁ ਚਿਰ ਵਿਚਾਰੀ ਨੂੰ ਇੱਥੇ ਘਰੇ ਬਹਾਈ ਰੱਖਾਂਗੇ?
ਐਂ ਤਾਂ ਮੈਂ ਉਹਨੂੰ ਕਿਹਾ ਸੀ, ਮਾਂ ਕੋਈ ਨਹੀਂ, ਹੁਣ ਤੈਨੂੰ ਸਾਰੀ ਉਮਰ ਘਰੇ ਤਾਂ ਬਹਾਈ ਨਹੀਂ ਰੱਖਾਂਗੇ, ਕੋਈ ਨਹੀਂ ਤੇਰਾ ਹੋਰ ਵੀ ਕਿਤੇ ਕਰਾਂਗੇ, ਪਰ ਮੈਨੂੰ ਐ ਨਹੀਂ ਸੀ ਪਤਾ ਵੀ ਏਡੀ ਛੇਤੀ ਦੇਖਣ ਵਗ ਜਾਏਗਾ।
ਉਹ ਦੇਖਣਾ ਹੀ ਪਊਗਾ ਫਿਰ, ਹੋਰ ਹੁਣ ਕੋਈ ਹੱਲ ਨਹੀਂ ਆਪਣੇ ਕੋਲੇ।
ਹਾਂ ਚੱਲ ਫਿਰ ਦੇਖਣਾ ਤਾਂ ਹੁਣ ਹੈਗੀ ਆ, ਫਿਰ ਕਿਵੇਂ ਲੱਗਿਆ ਥਾਂ?
ਉਹਨਾਂ ਨੇ ਉਹ ਵੀ ਉਹੋ ਜਿਹੀ ਥਾਂ ਸੀਗਾ ਜਿਵੇਂ ਰਾਜਵੀਰ ਦਾ ਹੈ।
ਹੂੰ ਅੱਛਾ,
ਚਲੋ ਓਡੀ ਉਮਰ ਸੀਗੀ ਨਾਲੇ ਹਨਾ, ਤੇ ਉਹ ਰਾਜਵੀਰ ਦੇ।
ਹਾਂ ਨਾ ਫਿਰ ਐਂ ਜੇ ਹੋਵੇ ਵੀ ਚੱਲ ਭਾਵੇਂ ਮੁੰਡਾ ਵਿਆਹਿਆ ਹੋਵੇ, ਅਗਲਾ ਐਂ ਕਹਿ ਨਾ ਹੁੰਦਾ ਵੀ ਪਹਿਲਾਂ ਉਹੀ ਗੱਲ ਵਿਧਵਾ ਹੈਗੀ ਤੇ ਬੁੜੀਆਂ ਵਿਚਾਰ ਕਰਨ ਲੱਗ ਜਾਂਦੀਆਂ ਵੀ ਆਪਾਂ ਤਾਂ ਉਹੋ ਜਿਹੀ ਭਾਲਾਂਗੇ, ਫਿਰ ਵਿਆਹੀ ਹੋਵੇ ਮੁੰਡਾ।
ਹਾਂ ਫਿਰ ਮੈਂ ਤੁਹਾਨੂੰ ਦੱਸੀ ਤਾਂ ਜਾਣਾ ਵੀ ਜਿਹੜੀ ਗੱਲ ਦਿਖਾਈ ਸੀ ਉਹਨੇ,
ਅੱਜ ਕੱਲ੍ਹ ਦੁਨੀਆਂ ਤੇ ਇੰਨੇ ਤਾਂ ਚੱਲੀ ਜਾਂਦੇ ਆ ਤਲਾਕ ਤੱਪੇ, ਉਹੀ ਗੱਲ ਤਲਾਕ ਹੋਇਆ ਹੋਵੇ ਕਿਸੇ ਦਾ, ਭਾਵੇਂ ਕਿਸੇ ਦੀ ਉਹੀ ਗੱਲ ਬੱਚਾ ਹੋਵੇ, ਇਹਦਾ ਬੱਚੇ ਦਾ ਵੀ ਮੋਹ ਪੈ ਜਾਊਗਾ।
ਉਹ ਆਈ ਹੋਈ ਹੋਈ ਹੈ ਗੱਲ ਤਲਾਕ ਵਾਲੀ।
ਹਾਂ ਅੱਛਾ,
ਹੁਣ ਮੈਨੂੰ ਮੇਰੀ ਤਾਂ ਤੂੰ ਗੱਲ ਸੁਣਦੀ ਨਹੀਂ ਹੈਗੀ।
ਹਾਂ ਦੱਸ ਫਿਰ।
ਉਹ ਅਗਲੇ ਨੇ ਦੱਸ ਤਾਂ ਤਾਂ ਹੀ ਪਾਈ ਸੀ ਵੀ ਪਹਿਲਾਂ ਵੀ ਤਲਾਕ ਹੋਈ ਹੋਈ ਆ ਇਹਦਾ, ਤੇ ਚਲ ਉਹਨਾਂ ਨੂੰ ਆਏ ਵੀ ਉਹਨਾਂ ਦੀ ਵੀ ਰੋਟੀ ਪੱਕਦੀ ਹੋ ਜੂ, ਨਾਲੇ ਉਮਰ ਦਾ ਵੀ ਕੋਈ ਹਾਣ ਪ੍ਰਵਾਨ ਹੈ।
ਹਾਂ ਅੱਛਾ ਅੱਛਾ, ਰਾਜਵੀਰ ਜਿੱਡੇ ਹੈ ਮੁੰਡਾ, ਚੱਲ ਫਿਰ ਵਧੀਆ ਹੈ।
ਹਾਂ ਵੀ ਉਹ ਰਿਸ਼ਤਾ ਲੈ ਲੈਣਗੇ, ਮੈਂ ਤਾਂ ਐਂ ਦੇਖ ਕੇ ਆਇਆ ਸੀਗਾ।
ਚੱਲ ਕੋਈ ਨਹੀਂ, ਰਾਜਵੀਰ ਨਾਲ ਤਾਂ ਫਿਰ ਕਰ ਲਾਂਗੇ ਗੱਲ, ਉਹਨੂੰ ਤਾਂ ਦੱਸਣਾ ਤਾਂ ਪਊਗਾ। ਹੁਣ ਤਾਂ ਉਹ ਵਧੀਆ ਮਨ ਲੱਗ ਗਿਆ, ਸੈਂਟਰ 'ਚ ਗਈ ਹੋਈ ਉਹ ਤਾਂ।
ਹਾਂ ਰਾਜ, ਉਹ ਆਹ ਸੈਂਟਰ ਵਾਲੀ ਤਾਂ ਵਧੀਆ ਗੱਲ ਹੋ ਗਈ, ਬੰਦਾ ਨਾ ਮੂੰਹ ਮੱਥੇ ਲੱਗਦਾ ਕਿਸੇ ਦੇ ਹਨਾ।
ਹਾਂ ਹੋਰ ਹੁਣ ਕੱਲ ਵੀ ਬਾਗੀ ਸੀ ਤੇ ਅੱਜ ਵੀ ਬਾਗੀ, ਕਹਿੰਦੀ ਵਧੀਆ ਮੇਰਾ ਜੀ ਲੱਗ ਗਿਆ।
ਉਹ ਰੋਜ਼ ਹੀ ਵਗ ਜਾ ਕਰੂ ਹੁਣ ਤਾਂ।
ਨਾ ਭੇਜ ਦਿਆ ਕਰਾਂਗੇ ਰੋਜ਼ ਹੀ ਨਾ, ਐ ਕਿਹੜਾ ਉਹਦੀ ਤੁਰਤ ਬਣੀ ਜਾਂਦਾ ਵੀ ਅੱਜ ਦੇਖ ਤੜਕੀ ਕਰ ਦਿਆਂਗੇ, ਐ ਤਾਂ ਮਹੀਨਾ ਦੋ ਮਹੀਨੇ ਤਾਂ ਲੱਗ ਹੀ ਜਾਂਦੇ ਬੰਦੇ ਨੂੰ।
ਹਾਂ ਐਵੇਂ ਹਨਾ ਦੇਖਦਿਆਂ ਨੂੰ ਲੱਗ ਜਾਂਦਾ ਟਾਈਮ।
ਹਾਂ
ਬਾਕੀ ਸਿਰ ਹੁਣ ਆਪਾਂ ਨੂੰ ਤਾਂ ਵਧੀਆ ਲੱਗਦਾ ਹੈਗਾ, ਕਈ ਵਾਰੀ ਅਗਲੇ ਨੂੰ ਗੱਲ ਜੱਚਦੀ ਨਹੀਂ ਹੈਗੀ ਫਿਰ।
ਆਹੋ, ਅਗਲਾ ਕੁੜੀ ਵੀ ਦੇਖੂਗਾ, ਅਗਲਾ ਕੋਈ ਪਤਾ ਸਤਾ ਵੀ ਲੈਂਦਾ, ਅਗਲਾ ਕਹਿੰਦਾ ਪਤਾ ਨਹੀਂ ਕੀ ਕਾਰਨ ਹੈ।
ਹਾਂ ਉਹ ਤਾਂ ਸਾਰਾ ਕੁਝ ਲੈਂਦਾ ਹੀ ਹੈਗਾ ਵੀ ਕੀ ਕਾਰਨ ਸੀ, ਕੀ ਗੱਲਬਾਤ ਸੀ ਹਨਾ, ਵੀ ਕੀ ਗੱਲ ਕਹਾਣੀ ਬਣੀ।
ਆਹੋ ਸਾਰਾ ਕੁਝ ਪਤਾ ਲੈਂਦਾ ਅਗਲਾ ਵੀ, ਪੁੱਤ ਵਾਲਾ ਵੀ ਉਨੀ ਪਤਾ ਲੈਂਦਾ ਤੇ ਧੀ ਵਾਲਾ ਵੀ ਉਨੀ ਪਤਾ ਲੈਂਦਾ।
ਹਾਂ
ਤੁਸੀਂ ਵੀ ਮਾੜਾ ਮੋਟਾ ਬਾਹਰੋਂ ਪੁੱਛ ਲਿਓ, ਮੈਂ ਤੈਨੂੰ ਦੱਸਾਂ,
ਉਹ ਚੱਲ ਕੋਈ ਗੱਲ ਨਹੀਂ, ਇੱਥੇ ਨਾ ਬਣੂ ਕਿਤੇ ਹੋਰ ਬਣ ਜੂ।
ਜੇ ਪਹਿਲਾਂ ਪਤਾ ਨਹੀਂ ਕਰਿਆ ਨਾ ਤਾਂ ਹੀ ਇੰਨੇ ਘਾਟੇ ਚ ਆ ਗਏ ਆਪਾਂ।
ਉਹ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ, ਪਤਾ ਤਾਂ ਬੰਦਾ ਸਭ ਹੀ ਲੈਂਦਾ ਹੈ, ਇਹੀ ਜਿਹੀ ਤਾਂ ਕਿਹੜੀ ਗੱਲ ਹੈ।
ਹਾਂ ਆਹੋ ਚੱਲ ਫਿਰ ਚੰਗਾ, ਚੱਲ ਆ ਜਾ ਫਿਰ, ਚਾਹ ਬਣਾਵਾਂ, ਚਾਹ ਪੀ ਲਈ।
ਚੱਲ ਕੋਈ ਨਹੀਂ, ਇੱਥੇ ਨਾ ਕਿਤੇ ਹੋਰ, ਉਹ ਤਾਂ ਹੁਣ ਹੋ ਹੀ ਜਾਊਗਾ।